ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰੇ ਚਾਰ ਪੰਜ ਦਿਨ ਹੋ ਗਏ, ਕਿਸੇ ਭੈਣ ਨੇ ਮੈਨੂੰ ਮੈਸੇਜ ਰਾਹੀਂ ਦੱਸਿਆ ਕਿ ਸਾਨੂੰ ਪਤੀ ਪਤਨੀ ਦੇ ਕਲੇਸ਼ ਵਿੱਚੋਂ ਤਾਂ ਉਹ ਵੀਡੀਓ ਜ਼ਰੂਰ ਬਣਾ ਕੇ ਪਾਓ ਅਤੇ ਉਹ ਸ਼ਬਦ ਸਾਨੂੰ ਦੱਸੋ ਤਾਂ ਕਿ ਅਸੀਂ ਪੜ੍ਹੀਏ ਅਤੇ ਸਾਡੇ ਘਰ ਵਿੱਚੋਂ ਕਲੇਸ਼ ਦੂਰ ਹੋ ਸਕੇ। ਤਾਂ ਮੈਂ ਅੱਜ ਉਹੀ ਸ਼ਬਦ ਤੁਹਾਡੇ ਸਾਹਮਣੇ ਸ਼ੁਰੂ ਕਰਨਾ ਚਾਹੁੰਦੀ ਹਾਂ। ਅਤੇ ਕਈ ਇਹ ਘਾਟਾਂ ਆਪਣੇ ਵਿੱਚ ਵੀ ਹੁੰਦੀਆਂ ਨੇ ਕਈ ਵਾਰ। ਚਲੋ ਜੇ ਕਈ ਵਾਰ ਆਪਾਂ ਮੰਨਦੇ ਹਾਂ, ਆਪਾਂ ਸ਼ਬਦ ਪੜ੍ਹਨ ਲੱਗੇ ਹਾਂ, ਸ਼ਾਇਦ ਆਪਾਂ ਇਹੋ ਜਿਹੀਆਂ ਗੱਲਾਂ ਤਾਂ ਨਾ ਕਰੀਏ, ਪਰ ਫਿਰ ਵੀ ਮੈਂ ਧਿਆਨ ਆਪਣੀਆਂ ਭੈਣਾਂ ਦੇ ਅਤੇ ਵੀਰਾਂ ਦਾ ਇਸ ਵੱਲ ਲਵਾਉਣਾ ਚਾਹੁੰਦੀ ਹਾਂ ਕਿ ਅੱਜ ਕੱਲ੍ਹ ਆਪਣੇ ਵਿੱਚ ਸਹਿਣਸ਼ੀਲਤਾ ਬਹੁਤ ਜ਼ਿਆਦਾ ਘੱਟ ਗਈ ਹੈ, ਕਿਉਂਕਿ ਨਾ ਤਾਂ ਆਪਾਂ ਆਪਣੇ ਪਤੀ ਦੀ ਕੋਈ ਗੱਲ ਸੁਣਨ ਨੂੰ ਤਿਆਰ ਹਾਂ, ਪਤਨੀ ਨਾ ਪਤੀ ਵੱਲੋਂ ਪਤਨੀ ਦੀ ਕੋਈ ਗੱਲ ਸੁਣਨ ਨੂੰ ਤਿਆਰ ਹੁੰਦੇ ਆ। ਪਰ ਕਈਆਂ ਵਿੱਚ ਇਹ ਰਿਸ਼ਤਾ ਬਹੁਤ ਜ਼ਿਆਦਾ ਖੁਸ਼ੀ ਨਾਲ ਨਿਭ ਰਿਹਾ ਹੈ, ਤਾਂ ਉਹ ਆਪਸ ਵਿੱਚ ਬਹੁਤ ਜ਼ਿਆਦਾ ਜ਼ਿੰਦਗੀ ਸੌਖੀ ਬਤੀਤ ਕਰ ਰਹੇ ਆ। ਪਰ ਕਈ ਭੈਣਾਂ ਸ਼ਰਾਬ ਦੇ ਕਾਰਨ ਵੀ ਆਪਣੇ ਪਤੀਆਂ ਤੋਂ ਬਹੁਤ ਜ਼ਿਆਦਾ ਔਖੀਆਂ ਹੋ ਰਹੀਆਂ ਨੇ ਅਤੇ ਉਹ ਕਹਿੰਦੀਆਂ ਹਨ ਕਿ ਉਹਨਾਂ ਦੇ ਕਾਰਨ ਸਾਡੇ ਘਰ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਹੋ ਰਿਹਾ ਹੈ ਅਤੇ ਅਸੀਂ ਇਸ ਤੋਂ ਬਹੁਤ ਨਿਰਾਸ਼ ਹਾਂ, ਵੀ ਜੀਅ ਕਰਦਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਖਤਮ ਕਰ ਦਈਏ। ਭੈਣੋ ਦੇਖੋ, ਜ਼ਿੰਦਗੀ ਨੂੰ ਖਤਮ ਕਰਨ ਨਾਲ ਤਾਂ ਕੋਈ ਵੀ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਹੋ ਸਕਦਾ, ਆਪਣੀ ਜ਼ਿੰਦਗੀ ਨੂੰ ਖਤਮ ਕਰ ਲੈਣਾ। ਅਤੇ ਕਿਉਂਕਿ ਆਪਾਂ ਜੇ ਗੁਰੂ ਦੇ ਲੜ ਲੱਗੀਏ, ਸ਼ਾਇਦ ਆਪਣੇ ਸਰੀਰ ਨੂੰ ਸਹਿਣਸ਼ੀਲਤਾ ਅਤੇ ਬਹੁਤ ਹੀ ਜ਼ਿਆਦਾ ਆਨੰਦ ਪ੍ਰਤੀਤ ਹੁੰਦਾ ਹੈ। ਅਤੇ ਆਪਾਂ ਜੇ ਆਪਾਂ ਗੁਰਬਾਣੀ ਵੱਲ ਜੋੜੀਏ, ਕਿਉਂਕਿ ਪਤਾ ਹੈ ਆਪਾਂ ਇਕੱਲੇ ਹੀ ਆਏ ਹਾਂ ਅਤੇ ਇਕੱਲਿਆਂ ਨੇ ਜਾਣਾ ਹੈ, ਅਤੇ ਜੇ ਆਪਾਂ ਗੁਰੂ ਵੱਲ ਥੋੜ੍ਹੀ ਜਿਹੀ ਆਪਦੀ ਬਿਰਤੀ ਜੋੜ ਲਈਏ, ਬਾਹਲੀ ਨਹੀਂ ਤਾਂ ਥੋੜ੍ਹੀ ਜਿਹੀ ਵੀ ਜੋੜੀਏ, ਤੁਸੀਂ ਬਾਹਲਾ ਟਾਈਮ ਨਹੀਂ, ਸਿਰਫ ਇਹ ਥੋੜ੍ਹਾ ਜਿਹਾ ਟਾਈਮ ਹੀ ਕਰਕੇ ਦੇਖੋ ਤਾਂ ਤੁਹਾਡੇ ਮਨ ਨੂੰ ਅਤੇ ਸਰੀਰ ਨੂੰ ਬਹੁਤ ਜ਼ਿਆਦਾ ਸੰਤੁਸ਼ਟੀ ਮਿਲੇਗੀ। ਤਾਂ ਮੈਂ ਉਹ ਭੈਣਾਂ ਸਾਹਮਣੇ ਇਹੀ ਕਹਿਣਾ ਚਾਹੁੰਦੀ ਹਾਂ ਜਿਹੜੀਆਂ ਆਪਣੇ ਪਤੀ ਦੇ ਕਾਰਨ, ਘਰਾਂ ਵਿੱਚ ਕਲੇਸ਼ ਦੇ ਕਾਰਨ ਜਾਂ ਕੋਈ ਵੀ ਪ੍ਰੋਬਲਮ ਦੇ ਕਾਰਨ ਬਹੁਤ ਔਖੀਆਂ ਹੁੰਦੀਆਂ ਅਤੇ ਕਈ ਵਾਰ ਇਹ ਗਲਤ ਫੈਸਲੇ ਲੈ ਲੈਂਦੀਆਂ ਨੇ। ਤਾਂ ਮੈਂ ਇਹਨਾਂ ਬਾਰੇ ਪਹਿਲਾਂ ਮੇਰੇ ਪਹਿਲਾਂ ਵੀ ਬਹੁਤ ਜ਼ਿਆਦਾ ਪਤੀ ਪਤਨੀ ਰਿਸ਼ਤੇ ਬਾਰੇ ਵੀਡੀਓ ਪਾਈਆਂ ਸੀ, ਪਰ ਮੈਂ ਪਾਠ ਉਹਨਾਂ ਬਾਰੇ ਅੱਜ ਕਰਨ ਜਾ ਰਹੀ ਹਾਂ। ਮੈਨੂੰ ਪੂਰੀ ਉਮੀਦ ਆ ਕਿ ਸਾਰੀਆਂ ਭੈਣਾਂ ਇਹ ਪਾਠ ਪੜ੍ਹਨਗੀਆਂ ਅਤੇ ਆਪਣੇ ਘਰਾਂ ਵਿੱਚੋਂ ਜਿਹੜੇ ਘਰੇਲੂ ਆ ਅਤੇ ਪਤੀ ਪਤਨੀ ਦੇ ਰਿਸ਼ਤੇ ਵਿੱਚ ਆ ਪਿਆਰ ਅਤੇ ਮਿਠਾਸ ਬਣੀ ਜਾਓ। ਅਤੇ ਭੈਣਾਂ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਇਸ ਰਿਸ਼ਤੇ ਨੂੰ ਸੰਭਾਲੋ ਅਤੇ ਥੋੜ੍ਹੀ ਜਿਹੀ ਆਪਣੇ ਆਪ ਵਿੱਚ ਨਿਮਰਤਾ ਅਤੇ ਸਹਿਣਸ਼ੀਲਤਾ ਬਣਾਈ ਰੱਖੋ। ਅਤੇ ਮੈਂ ਹੁਣ ਤੁਹਾਡੇ ਸਾਹਮਣੇ ਪਾਠ ਸ਼ੁਰੂ ਕਰਨ ਜਾ ਰਹੀ ਹਾਂ। ਆਸਾ ਮਹੱਲਾ ਪੰਜਵਾਂ। ਜਾ ਕੋ ਰਾਮ ਪਤਾਰ ਤਾਕੈ ਆਨੰਦ ਕਨਾ, ਸੁਖਵੰਤੀ ਸਾ ਨਾਰ ਸੋਭਾ ਪੂਰਬਨਾ। ਮਾਨ ਮਹਤ ਕਲਿਆਣ ਹਰ ਜਸ ਸੰਗ ਸੁਰਜਨ ਸੋ ਪ੍ਰਭੂ। ਸਰਬ ਸਿੱਧ ਨਵ ਨਿਧ ਤਿਤ ਗ੍ਰਹਿ ਨਹੀਂ ਊਨਾ ਸਭ ਕਛੂ। ਮਧੁਰ ਬਾਣੀ ਪਰਹਰੇ ਮਾਨੀ ਥਿਰ ਸੁਹਾਗ ਤਾ ਕਾ ਬਨਾ। ਨਾਨਕ ਵਿਖਾਨੈ ਗੁਰ ਵਚਨ ਜਾਣੈ, ਜਾ ਕੋ ਰਾਮ ਪਤਾਰ ਤਾ ਕੈ ਨੰਦ ਕਨਾ।
ਹਾਂਜੀ, ਆਪਾਂ ਇੱਕ ਵਾਰੀ ਹੋਰ ਸ਼ਬਦ ਪੜ੍ਹਦੇ ਹਾਂ। ਆਸਾ ਮਹੱਲਾ ਪੰਜਵਾਂ। ਜਾ ਕੋ ਰਾਮ ਪਤਾਰ ਤਾਕੈ ਆਨੰਦ ਕਨਾ, ਸੁਖਵੰਤੀ ਸਾ ਨਾਰ ਸੋਭਾ ਪੂਰਬਨਾ। ਮਾਨ ਮਹਤ ਕਲਿਆਣ ਹਰ ਜਸ ਸੰਗ ਸੁਰਜਨ ਸੋ ਪ੍ਰਭੂ। ਸਰਬ ਸਿੱਧ ਨਵ ਨਿਧ ਤਿਤ ਗ੍ਰਹਿ ਨਹੀਂ ਊਨਾ ਸਭ ਕਛੂ। ਮਧੁਰ ਬਾਣੀ ਪਿਰਹਿ ਮਾਨੀ ਥਿਰ ਸੁਹਾਗ ਤਾ ਕਾ ਬਨਾ। ਨਾਨਕ ਵਿਖਾਨੇ ਗੁਰ ਬਚਨ ਜਾਣੈ, ਜਾ ਕੋ ਰਾਮ ਪਤਾਰ ਤਾਕੈ ਆਨੰਦ ਕਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਸ ਸ਼ਬਦ ਨੂੰ ਚਾਲੀ ਦਿਨ ਪੂਰੀ ਸ਼ਰਧਾ ਨਾਲ ਜਪੋਗੀਆਂ ਤੇ ਆਪਣੇ ਪਤੀ ਵੱਲੋਂ ਆਪਣੀ ਪੂਰੀ ਖੁਸ਼ੀ ਪ੍ਰਾਪਤ ਕਰੋਗੀਆਂ, ਕਿਉਂਕਿ ਕੋਈ ਵੀ ਕੰਮ ਆ, ਤੁਹਾਨੂੰ ਪਤਾ ਜੀ, ਜੇ ਆਪਾਂ ਪੱਥਰ ਨੂੰ ਵੀ ਪੂਜ ਲਈਏ ਸ਼ਾਇਦ ਉਹ ਵੀ ਆਪਾਂ ਨੂੰ ਵਰ ਦਿੰਦਾ ਹੈ। ਆਪਣੇ ਮਨ ਵਿੱਚ ਪਹਿਲੀ ਗੱਲ ਤਾਂ ਕੋਈ ਵੀ ਆ, ਆਪਾਂ ਨੂੰ ਸ਼ਰਧਾ ਜ਼ਰੂਰੀ ਹੈ। ਜੇ ਕੋਈ ਵੀ ਆਪਾਂ ਸ਼ਬਦ ਸ਼ੁਰੂ ਕਰਦੇ ਹਾਂ ਤਾਂ ਉਹਦੇ ਵਿੱਚ ਆਪਾਂ ਨੂੰ ਸ਼ਰਧਾ, ਜੇ ਕੋਈ ਪਾਠ ਸ਼ੁਰੂ ਕਰਦੇ ਹਾਂ, ਗੁਰੂ ਘਰ ਜਾਂਦੇ ਹਾਂ, ਮੰਦਰ ਜਾਂਦੇ ਹਾਂ, ਕਿਤੇ ਵੀ ਆਪਾਂ ਨੂੰ ਸ਼ਰਧਾ ਤੋਂ ਬਿਨਾਂ ਉੱਥੇ ਕੁਛ ਨਹੀਂ ਮਿਲਦਾ। ਸ਼ਰਧਾ ਤੋਂ ਬਿਨਾਂ ਆਪਣੇ ਹੱਥ ਆ ਬਿਲਕੁਲ ਸੱਖਣੇ ਆ, ਪਰ ਜੇ ਆਪਾਂ ਸ਼ਰਧਾ ਦੇ ਨਾਲ ਪੱਥਰ ਦੀ ਵੀ ਪੂਜਾ ਕਰੀ ਜਾਈਏ ਤਾਂ ਉਹ ਵੀ ਆਪਾਂ ਨੂੰ ਵਰ ਦਿੰਦਾ ਹੈ, ਇਹ ਤਾਂ ਤੁਹਾਨੂੰ ਪਤਾ ਹੀ ਹੈ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਦੇਖ ਲਓ ਆਪਣੀ ਖਾਤਰ ਆਪਣਾ ਸਾਰਾ ਪਰਿਵਾਰ ਵਾਰਿਆ, ਸਰਬੰਸ ਵਾਰਿਆ, ਤੇ ਆਪਾਂ ਨੂੰ ਅੱਜ ਇੰਨਾ ਟਾਈਮ ਵੀ ਨਹੀਂ ਹੈਗਾ ਕਿ ਸਵੇਰੇ ਉੱਠ ਕੇ ਆਪਾਂ ਅੰਮ੍ਰਿਤ ਵੇਲਾ ਸਾਂਭ ਸਕੀਏ ਜਾਂ ਜਪਜੀ ਸਾਹਿਬ ਦਾ ਪਾਠ ਕਰ ਸਕੀਏ। ਨਹੀਂ ਪਾਠ ਹੁੰਦਾ ਤਾਂ ਅਸੀਂ ਇਸ਼ਨਾਨ ਕਰਕੇ ਗੁਰਦੁਆਰੇ ਮੱਥਾ ਹੀ ਟੇਕ ਕੇ ਆ ਸਕੀਏ। ਉਸਨੇ ਆਪਣੇ ਸਾਰੇ ਪਰਿਵਾਰ ਨੂੰ ਸਿਰਫ ਆਪਣੀ ਸਿੱਖੀ ਦੀ ਖਾਤਰ ਤੇ ਆਪਣੀ ਕੌਮ ਦੀ ਖਾਤਰ ਵਾਰਿਆ। ਸ਼ਾਇਦ ਹੁਣ ਜਦੋਂ ਸਰਹੰਦ ਦੇ ਦਿਨ ਚੱਲਦੇ ਆ, ਪੋਹ ਦੇ, ਉਸ ਟਾਈਮ ਆਪਾਂ ਨੂੰ ਦੇਖੋ ਕਿੰਨਾ ਆਪਦੇ ਮਨ ਵਿੱਚ ਕਿੰਨਾ ਆਪਣੀ ਦੇਹ ਨੂੰ ਸਨਾਟਾ ਛਿੜਦਾ ਜਦੋਂ ਆਪਾਂ ਗੁਰੂਆਂ ਦੀਆਂ ਸਾਖੀਆਂ ਸੁਣਦੇ ਹਾਂ। ਤੇ ਆਪਾਂ ਉਹ ਦਿਨ ਨੂੰ ਇਕੱਲਾ ਪੋਹ ਦਾ ਦਿਨ ਨਾ ਨਾ ਸਮਝੋ, ਆਪਾਂ ਹਰ ਰੋਜ਼ ਹੀ ਗੁਰੂਆਂ ਦੀ ਕੁਰਬਾਨੀ ਨੂੰ ਯਾਦ ਰੱਖੀਏ ਤੇ ਆਪਾਂ ਗੁਰਬਾਣੀ ਨਾਲ ਜੁੜੀਏ। ਤੇ ਮੇਰੀ ਭੈਣ ਭਰਾਵਾਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੂੰ ਆਪਣੇ ਨਾਲ ਦਿਆਂ ਨੂੰ, ਜਿਹੜਾ ਵੀ ਕੋਈ ਹੋਰ ਤੁਹਾਡੇ ਨਾਲ ਜੁੜਿਆ, ਉਹਨੂੰ ਗੁਰਬਾਣੀ ਨਾਲ ਜੋੜੋ, ਗੁਰੂ ਘਰ ਨਾਲ ਜੋੜੋ, ਕਿਉਂਕਿ ਸਿੱਖੀ ਆਪਣੀ ਕੌਮ ਦੀ ਨਿਸ਼ਾਨੀ ਹੈ ਤੇ ਇਹਦੇ ਨਾਲ ਹੀ ਆਪਾਂ ਜ਼ਿੰਦਗੀ ਆਪਣੇ ਬੱਚਿਆਂ ਨੂੰ ਅੱਗੇ ਆਪਣੇ, ਜੇ ਆਪਾਂ ਹੀ ਬੱਚਿਆਂ ਨੂੰ ਸਰਬੰਸ ਬਾਰੇ ਦੱਸਾਂਗੇ ਤਾਂ ਬੱਚੇ ਅੱਗੋਂ ਜਾ ਕੇ ਆਪਣੇ ਬੱਚਿਆਂ ਨੂੰ ਤਾਂ ਥੋੜ੍ਹਾ ਮੋਟਾ ਤਾਂ ਦੱਸ ਸਕਣਗੇ, ਕਿਉਂਕਿ ਜਦੋਂ ਆਪੇ ਅੱਜ ਹੀ ਆਪਣੇ ਵਿਰਸੇ ਨਾਲੋਂ ਅਤੇ ਆਪਣੀ ਸਿੱਖੀ ਨਾਲੋਂ ਦੂਰ ਹੋਈ ਜਾਂਦੇ ਹਾਂ ਤਾਂ ਆਪਾਂ ਅੱਗੇ ਬੱਚਿਆਂ ਨੂੰ ਜਾ ਕੇ ਕੀ ਸਮਝਾਵਾਂਗੇ। ਤਾਂ ਮੇਰੀ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਪਲੀਜ਼ ਸਿੱਖੀ ਨਾਲ ਜ਼ਰੂਰ ਜੁੜੋ। ਅਤੇ ਜੇ ਕੋਈ ਮੈਥੋਂ ਗਲਤੀ ਹੋਈ ਆ ਤਾਂ ਮੈਂ ਖਿਮਾ ਦੀ ਜਾਚਕ ਹਾਂ। ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਤਾਂ ਮੈਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ। ਜਿਹੋ ਜਿਹਾ ਤੁਸੀਂ ਪਾਠ ਚਾਹੁੰਦੇ ਹੋ ਤਾਂ ਮੈਨੂੰ ਕਮੈਂਟਾਂ ਦੇ ਰਾਹੀਂ ਪਲੀਜ਼ ਦੱਸਿਆ ਕਰੋ।
ਕਿ ਸਾਨੂੰ ਇਹੋ ਜਿਹਾ ਪਾਠ ਚਾਹੀਦਾ ਹੈ ਤੇ ਮੈਂ ਉਹੀ ਸ਼ਬਦ ਤੁਹਾਡੇ ਸਾਹਮਣੇ ਲੈ ਕੇ ਆਇਆ ਕਰਾਂਗੀ। ਜੇ ਕੋਈ ਭੈਣ ਤੋਂ ਗਲਤੀ ਹੋਈ ਹੈ ਤਾਂ ਮੈਂ ਮਾਫੀ ਦੀ ਜਾਚਕ ਹਾਂ। ਇੰਨਾ ਕਹਿੰਦੇ ਹੋਏ ਗੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।